ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol। ਦਿੱਲੀ ਦੇ ਵਿੱਚ aam admi party ਬੁਰੀ ਤਰ੍ਹਾਂ ਹਾਰੀ ਆ, ਵੱਡੇ ਚਿਹਰੇ ਹਾਰੇ ਨੇ, ਚਾਹੇ ਉਹ ਕੇਜਰੀਵਾਲ ਹੋਣ, ਆਪਣੀ ਸੀਟ ਛੱਡ ਕੇ ਭੱਜੇ ਸਿਸੋਦੀਆ ਹੋਣ, ਸਿੱਖਿਆ ਗੁਰੂ ਕਹਾਉਣ ਵਾਲੇ ਅਵਧ ਓਝਾ ਹੋਣ, ਉਹ ਸਾਰੇ ਹਾਰੇ ਨੇ। ਇਹ ਸਾਰੇ ਕਿਉਂ ਹਾਰੇ, ਕੀ ਕਾਰਨ ਰਹੇ, ਇਹ ਗੇਮ ਕਿਉਂ ਪਲਟੀ? ਮੇਰੇ ਨਾਲ ਬਾਈ ਨਵਰੀਤ ਨੇ, ਗੱਲਬਾਤ ਕਰਦੇ ਹਾਂ ਤੇ ਸਮਝਦੇ ਹਾਂ। ਨਵਰੀਤ ਬਾਈ, ਤੁਸੀਂ ਇਸ ਚੀਜ਼ ਨੂੰ ਕਿਵੇਂ ਸਮਝਿਆ ਕਿ ਦਿੱਲੀ ਦੇ ਵਿੱਚ ਇੰਨਾ ਉਲਟ ਫੇਰ ਕਿਵੇਂ ਹੋ ਗਿਆ? ਸਤਾਈ ਸਾਲ ਬਾਅਦ BJP ਸੱਤਾ 'ਚ, ਕੇਜਰੀਵਾਲ ਦੇ ਦਾਅਵੇ ਸਾਰੇ ਜ਼ੀਰੋ ਹੋ ਗਏ।
ਦੇਖੋ ਗਗਨ, ਇੱਕ ਜਿਹੜਾ ਇਹ 'ਚ ਸਮਝਣ ਵਾਲੀ ਗੱਲ ਆ ਕਿ ਅਸੀਂ ਹਾਰ ਦੇ ਬਹੁਤ ਕਾਰਨ ਹੁੰਦੇ ਆ, ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਕਾਰਨ ਵੀ ਹੁੰਦੇ ਆ।
ਜੀ।
ਤੇ ਕਿਉਂਕਿ ਜਦੋਂ ਅਸੀਂ ਗੱਲ ਕਰਨੀ ਹੁੰਦੀ ਆ, ਇੰਨੀ ਕੁ ਬੇਇਨਸਾਫੀ ਆਪਾਂ ਸਾਰੀ ਕਰਦੇ ਆ ਕਿ ਆਪਾਂ ਬਹੁਤ ਤਿੰਨ ਚਾਰ ਕਾਰਨਾਂ ਤੇ ਜ਼ੋਰ ਵੱਧ ਦੇ ਦਿੰਦੇ ਆ, ਤੇ ਬਸ ਫਿਰ ਉਹਦਾ ਕਾਰਨ ਕੀ ਹੁੰਦਾ ਵੀ ਉਹ ਵੱਡੇ ਕਾਰਨ ਮੰਨ ਲਏ ਜਾਂਦੇ ਆ, ਜਦ ਕਿ ਕਾਰਨ ਬਹੁਤ ਹੁੰਦੇ ਆ।
ਹੂੰ ਹੂੰ ਜੀ।
ਹੁਣ ਕਿਉਂ ਹਾਰੀ ਆ, ਇਹਦੇ ਤਾਂ ਬਹੁਤ ਕਾਰਨ ਆ।
ਹੂੰ
ਇੱਕ ਕਾਰਨ ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਆਹ ਵੀ ਫ੍ਰੀ ਦੇ ਦਿਓ, ਆਹ ਵੀ ਫ੍ਰੀ ਦੇ ਦਿਓ, ਉਹਦਾ ਇੱਕ ਨੁਕਸਾਨ ਹੁੰਦਾ ਕਿ ਫਿਰ ਬੁਨਿਆਦੀ ਚੀਜ਼ਾਂ ਤੇ ਪੈਸਾ ਨਹੀਂ ਲੱਗਦਾ।
ਹੂੰ ਹੂੰ ਹੂੰ
ਤੁਸੀਂ ਬਿਜਲੀ ਫ੍ਰੀ ਦੇਤੀ, ਠੀਕ ਆ, ਓਕੇ, ਪਾਣੀ ਫ੍ਰੀ ਦੇਤਾ, ਪਰ ਫਿਰ ਲੋਕਾਂ ਲਈ, ਕਿਉਂਕਿ ਬੰਦਾ ਜਿਹੜੇ ਥਾਂ ਤੇ ਰਹਿੰਦਾ ਹੁੰਦਾ ਉਹਨੂੰ ਬਾਹਲਾ ਕੁਝ ਚਾਹੀਦਾ ਹੁੰਦਾ, ਉਹਨੂੰ ਸੜਕਾਂ ਵੀ ਚਾਹੀਦੀਆਂ, ਉਹਨੂੰ ਉੱਥੇ ਅਮਨ ਕਾਨੂੰਨ ਦੀ ਸਥਿਤੀ ਵੀ ਬੈਟਰ ਚਾਹੀਦੀ ਆ, ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਯਾਰ, ਸੀਵਰੇਜ ਵੀ ਸਹੀ ਕੰਮ ਕਰਨਾ ਚਾਹੀਦਾ, ਸਾਰਾ ਕੁਝ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਹੁਣ ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ, ਉਹ ਇੱਕ ਨਾ ਕੰਬੋ ਜਿਹਾ ਰੱਖਦੀਆਂ ਸੀ ਸਹੀ ਬਣਾ ਕੇ, ਜਿਹਦੇ ਵਿੱਚ ਕੀ ਹੁੰਦਾ ਸੀ ਵੀ ਚਲੋ ਇਹਨਾਂ ਨੂੰ ਇੰਨੀ ਕੁ ਦਾ ਸੋਸ਼ਲ ਸਕੀਮ ਦੇ ਦਿਓ, ਹਨਾ, ਵੀ ਚਲੋ ਆਟਾ ਦਾਲ ਫ੍ਰੀ ਦੇ ਦਿਓ, ਇਹਦੇ ਨਾਲ ਦੂਜੇ ਜਿਹੜਾ ਕਿਸਾਨ ਹੈ ਕਿਸਾਨਾਂ ਨੂੰ ਆਹ ਦੇ ਦਿਓ, ਹਨਾ, ਆਹ ਸਕੀਮ ਦੇ ਦਿਓ, ਮੋਟਰਾਂ ਦੇ ਬਿੱਲ ਦੇ ਦਿਓ, ਜਾਂ ਟਾਈਮ ਨਾਲ ਉਹਨਾਂ ਦੀ ਫਸਲ ਚੱਕੀ ਜਾਵੋ, ਇਹ ਬਹੁਤ ਹੈ।
ਹੂੰ ਹੂੰ ਹਰ ਕਲਾਸ ਨੂੰ ਹੂੰ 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 ਹੂੰ
ਦੁਕਾਨਦਾਰਾਂ ਲਈ ਕੀ ਆ ਵੀ ਅਮਨ ਕਾਨੂੰਨ ਦੀ ਸਥਿਤੀ ਜਮਾਂ ਓਕੇ ਰੱਖ ਲਓ।
ਜੀ।
ਮਤਲਬ ਜੋ ਵੀ ਪਹਿਲਾਂ ਸਰਕਾਰਾਂ ਭਾਰਤ 'ਚ ਸੀਗੀਆਂ ਉਹ ਤਕਰੀਬਨ ਇਸ ਕੰਬੋ ਜਿਹੇ ਤੇ ਚੱਲਦੀਆਂ ਹੁੰਦੀਆਂ ਸੀ।
ਹੂੰ ਜੀ।
ਜਦੋਂ aam admi party ਆਈ, ਇਹਨਾਂ ਨੇ ਫੋਕਸ ਇੱਕ ਚੀਜ਼ ਤੇ ਕਰਤਾ, ਬੰਦੇ ਨੂੰ ਨਿੱਜੀ ਫਾਇਦਾ ਦਿਓ।
ਜੀ।
ਹੁਣ ਉਹ ਨਿੱਜੀ ਫਾਇਦਾ ਤਾਂ ਹੋ ਗਿਆ, ਪੈਸਾ ਤਾਂ ਲਿਮਟਿਡ ਆ ਨਾ ਤੁਹਾਡੇ ਕੋਲੇ, ਤੁਹਾਡੇ ਕੋਲ ਸੌ ਰੁਪਈਆ, ਉਹ ਤੁਸੀਂ ਅੱਸੀ ਜਦੋਂ ਫ੍ਰੀ ਫੰਡ ਲਾਤਾ ਤੇ ਵੀਹ ਦਾ ਤਾਂ ਬਣਨਾ ਹੀ ਕੁਛ ਨਹੀਂ ਨਾ ਬਾਈ।
ਹੂੰ ਜੀ। ਹੂੰ ਹੂੰ ਹੂੰ
ਆਹੀ ਹੋਇਆ aam admi party ਦੇ ਨਾਲ ਕਿ ਉਹ ਹਰ ਚੀਜ਼ ਫ੍ਰੀ ਫ੍ਰੀ ਦੇ ਚੱਕਰ ਦੇ ਵਿੱਚ ਦਿੱਲੀ ਦਾ ਵਿਕਾਸ ਰੁਕ ਗਿਆ ਸੀ।
ਹੂੰ
ਲੋਕਾਂ ਨੂੰ ਲੱਗਦਾ ਸੀ ਵੀ ਦਿੱਲੀ ਗਾਂਹ ਨਹੀਂ ਵੱਧ ਰਹੀ, ਜਦ ਕਿ ਇਹ ਇਹ ਇਹਦਾ ਇੱਕ ਵੱਡਾ ਮੈਨੂੰ ਲੱਗਦਾ ਕਾਰਨ ਆ।
ਹੂੰ
ਤੇ ਇਹਦੇ ਨਾਲ ਹੋਰ ਵੀ ਕੀ ਕਾਰਨ ਹੋਏ ਆ, ਹੋਰ ਕਾਰਨ ਕੀ ਹੋਇਆ ਵੀ ਦਿੱਲੀ ਦਾ ਜੀਵਨ ਪੱਧਰ ਇੰਨਾ ਸਸਤਾ ਹੋ ਗਿਆ।
ਹੂੰ
ਕਈ ਲੋਕਾਂ ਦਾ ਇਹ ਮੰਨਣਾ, ਮੇਰੀ ਜਿੰਨੀ ਦਿੱਲੀ ਗੱਲ ਹੋਈ, ਉਹ ਕਹਿੰਦੇ ਵੀ ਜਿਹੜਾ ਲੋਕਲ ਬੰਦਾ ਤੁਹਾਡੀ ਉੱਥੇ ਪ੍ਰਾਪਰਟੀ ਆ, ਉਹ ਕਹਿੰਦੇ ਯਾਰ ਕੋਈ ਵੀ ਬੰਦਾ ਜਿਹਦਾ ਜੀ ਕਰਦਾ ਆ ਕੇ ਦਿੱਲੀ ਰਹਿਣ ਲੱਗ ਜਾਂਦਾ, ਦਿੱਲੀ ਦੇ ਸਾਧਨਾਂ ਦੀ ਬੋਝ ਬਣ ਰਿਹਾ, ਦਿੱਲੀ 'ਚ ਹੀ ਟ੍ਰੈਫਿਕ ਵੱਧ ਰਿਹਾ, ਹਨਾ।
ਹੂੰ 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 ਹੂੰ
ਉਹ ਕਿਉਂਕਿ ਹੁਣ ਜੀਵਨ ਪੱਧਰ ਸੌਖਾ ਹੈ, ਜਿਹਦੇ ਕਾਰਨ ਗਰੀਬ ਲੋਕ ਹੀ ਦਿੱਲੀ 'ਚ ਇੰਨੇ ਆ ਕੇ ਵਸ ਗਏ।
ਹੂੰ ਜੀ
ਲੋਕਲ ਲੋਕ ਕਹਿੰਦੇ ਵੀ ਸਾਡੀ ਤਾਂ ਇਹਨਾਂ ਨੇ ਜ਼ਿੰਦਗੀ ਖਰਾਬ ਕਰੀ, ਖਰਾਬ ਕਰੀ ਚੰਗੀ ਕਰੀ, ਇਹ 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 ਤੇ ਇਤਰਾਜ਼ ਹੋ ਸਕਦਾ।
ਹੂੰ ਇਤਰਾਜ਼ ਹੁੰਦਾ ਹੀ ਆ। ਤਾਜ਼ਾ ਉਦਾਹਰਨ ਅਮਰੀਕਾ ਨੂੰ ਨਹੀਂ ਹੈ, ਅਮਰੀਕਾ ਦੇ ਲੋਕਾਂ ਨੂੰ ਨਹੀਂ ਹੈ, ਜਾਂ ਪੰਜਾਬ 'ਚ ਕੁਝ ਲੋਕਾਂ ਨੂੰ ਨਹੀਂ ਹੈ ਪ੍ਰਵਾਸੀਆਂ ਤੋਂ।
ਹਾਂ ਹਾਂ ਹਾਂ, ਤਾਂ ਉਹ ਦਿੱਲੀ 'ਚ ਵੀ ਉਹ ਇੱਕ ਕਾਰਨ ਸੀਗਾ।
ਹੂੰ ਹੂੰ
ਬਾਕੀ ਇਹ ਮੈਨੂੰ ਲੱਗਦਾ ਵੀ ਇਹਨਾਂ ਦੇ ਆਸੇ-ਪਾਸੇ ਗੱਲ ਜ਼ਿਆਦਾ ਘੁੰਮੀ ਹੈਗੀ ਦਿੱਲੀ ਦੇ ਵਿੱਚ ਓਵਰਆਲ।
ਜੀ
ਤਾਂ ਤੁਸੀਂ ਦੇਖੋ ਵੀ aam admi party ਨੇ ਫ੍ਰੀ ਵੀਜ਼ ਤਾਂ ਐਤਕੀ ਵੀ ਦੇਣ ਕੰਨੀਓ ਕੋਈ ਕਸਰ ਨਹੀਂ ਸੀ ਛੱਡੀ।
ਬਿਲਕੁਲ।
ਉਹਨਾਂ ਨੇ ਇੱਕੀ ਸੌ ਦਾ ਵਾਅਦਾ ਕਰਿਆ ਸੀ aam admi party ਨੇ, ਠੀਕ ਆ, ਭਾਜਪਾ ਨੇ ਪੱਚੀ ਸੌ ਦਾ ਕਰਤਾ, ਪਰ ਇੱਕੀ ਸੌ ਕਿਹੜਾ ਘੱਟ ਆ, ਹਨਾ?
ਹੂੰ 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 ਬਿਲਕੁਲ। ਹੂੰ
ਪਹਿਲਾਂ ਉਹਨਾਂ ਨੇ ਫ੍ਰੀ ਬਿੱਲ ਵੀ ਤਾਂ ਇਹਨਾਂ ਨੇ ਕਰੇ ਸੀ, ਫ੍ਰੀ ਪਾਣੀ ਵੀ ਤਾਂ ਇਹਨਾਂ ਨੇ ਕਰਿਆ ਸੀ, ਇਹ ਵੀ ਹੋ ਸਕਦਾ ਸੀ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਲੋਕ ਕੁਝ ਵੱਖਰਾ ਚਾਹੁੰਦੇ ਸੀ, ਕੁਝ ਚੇਂਜ ਕਰਨਾ ਚਾਹੁੰਦੇ ਸੀ, ਤਾਂ ਉਹਨਾਂ ਨੇ ਐਤਕੀ ਕੀਤਾ ਦਿੱਲੀ 'ਚ।
ਹੂੰ ਅੱਛਾ ਬਾਈ, ਇਹ ਸਾਰੇ ਜਿਹੜੇ ਚੋਣ ਨਤੀਜੇ ਨੇ, ਇਹ ਨਿਊ ਟ੍ਰੈਂਡਸ ਕੀ ਨੇ ਇਹਦੇ, ਮਤਲਬ ਨਵੇਂ ਟ੍ਰੈਂਡ ਕੀ ਬਣੇ ਨੇ?
ਹੂੰ ਹੂੰ ਆ ਨਵੇਂ ਟ੍ਰੈਂਡ ਤਾਂ ਗਗਨ ਬਹੁਤ ਸਾਡੇ ਸਾਹਮਣੇ ਦਿਲਚਸਪ ਵੀ ਆਏ ਆ।
ਹੂੰ
ਇੱਕ ਨਵਾਂ ਟ੍ਰੈਂਡ ਤਾਂ ਇਹ ਸਾਹਮਣੇ ਆਇਆ ਸਾਡੇ ਕਿ ਮੁੱਖ ਮੰਤਰੀ ਪੰਜਾਬ ਜਿੰਨੀਆਂ ਸੀਟਾਂ ਤੇ ਪ੍ਰਚਾਰ ਕਰਨ ਗਏ ਸੀ,
ਹੂੰ ਹੂੰ ਉਹ ਸਾਰੀਆਂ ਹੁੰਝਦੀਆਂ,
ਨਹੀਂ ਦੂ ਭਾਜਪਾ ਨੇ ਹੁੰਝਦੀਆਂ,
ਮਤਲਬ ਆਪ ਆਪਣੇ ਵੱਲੋਂ ਸਾਰੀਆਂ ਹੁੰਝੀਆਂ ਗਈਆਂ ਇਹਨਾਂ ਵੱਲੋਂ, ਸਾਫ਼ ਹੋ ਗਏ ਹੈ ਉੱਥੇ।
ਹਾਂ ਵੀ ਇਹਨੇ ਹਾਂ ਹਾਂ ਇਹਨਾਂ ਵੱਲੋਂ ਉਹ ਸਾਰੀਆਂ ਹੁੰਝੀਆਂ ਗਈਆਂ ਗਈਆਂ।
ਹੂੰ
ਤਾਂ ਇਹ ਇਹ ਵੀ ਇੱਕ ਆਪਦੇ ਆਪ ਦੇ ਵਿੱਚ ਦੇਖੋ ਕਾਫੀ ਹਨਾ ਟ੍ਰੈਂਡ ਆ।
ਹੂੰ
ਬਹੁਤ ਸਾਰੀਆਂ ਸੀਟਾਂ ਇਹੋ ਜਿਹੀਆਂ ਆਈਆਂ ਸਾਹਮਣੇ, ਚਾਹੇ ਉਹ Arvind Kejriwal ਦੀ ਆਪਦੀ ਸੀਟ ਹੈ, ਚਾਹੇ ਮਨੀਸ਼ ਸਿਸੋਦੀਆ ਦੀ ਸੀਟ ਹੈ, ਤੇ ਹੋਰ ਬਹੁਤ ਸਾਰੇ ਵੱਡੇ ਆਗੂਆਂ ਦੀਆਂ ਸੀਟਾਂ ਵੀ, ਜਿਹਦੇ ਵਿੱਚ congress ਜਿੱਤ ਦੇ ਮਾਰਜਨ ਨਾਲੋਂ ਜਿੱਥੀ ਜਿੱਥੇ ਭਾਜਪਾ ਤਾਂ congress ਕਾਫੀ ਵੋਟਾਂ ਲੈ ਕੇ ਗਈ ਹੈ।
ਹੂੰ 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 ਹੂੰ
ਤਾਂ ਜਿਹੜੀ ਗੱਲ ਆ ਵੀ ਇਹ ਜੇ ਮਿਲ ਕੇ ਲੜਦੇ ਤਾਂ ਦੋਨੇ ਧਿਰਾਂ ਨੂੰ ਫਾਇਦਾ ਹੋਣਾ ਸੀ, aam admi party ਨੂੰ ਵੱਧ ਫਾਇਦਾ ਹੋਣਾ ਸੀ।
ਹੂੰ ਹੂੰ ਹੂੰ
ਪਰ ਹਰਿਆਣੇ ਦਾ ਜਦੋਂ ਇਲੈਕਸ਼ਨ ਹੋਇਆ ਸੀ, ਮੈਨੂੰ ਰਾਘਵ ਚੱਢਾ ਦਾ ਇੱਕ ਟਵੀਟ ਯਾਦ ਆ, ਉਹਨਾਂ ਨੇ ਨਾ ਜਦੋਂ congress ਹਾਰੀ ਇਹਨਾਂ ਨੂੰ ਇੱਕ ਪਰਸੈਂਟ ਦੇ ਕਰੀਬ ਜੀ ਵੋਟਾਂ ਪਈਆਂ ਸੀ, ਉਹਦੇ ਤੇ ਵੀ ਲਿਖ ਕੇ ਪਾਇਆ ਵੀ ਸਾਡੇ ਕਰਕੇ, ਉਹਦੇ ਕਹਿਣ ਦਾ ਮਤਲਬ ਸੀ ਹਾਂ ਚੰਗੇ ਨਾ ਰਹਿੰਦੇ ਹੁਣ, ਹਨਾ, ਹੁਣ ਬੈਠੇ ਹੋ ਮੂੰਹ ਚੱਕੀ।
ਹੂੰ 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 ਜੇ ਸਾਡੇ ਨਾਲ ਸਮਝੌਤਾ ਕਰ ਲੈਂਦੇ, ਹੂੰ ਹੂੰ
ਤਾਂ ਹੁਣ ਦਿੱਲੀ ਦਾ ਫਿਰ ਕੋਈ ਕੀ ਸ਼ੇਅਰ ਪਾਵੇ ਹਨਾ ਲਿਖ ਕੇ, ਚਾਰ ਕੁ ਪਰਸੈਂਟ ਦਾ ਭਾਜਪਾ ਨੂੰ ਇਹਨਾਂ ਨੂੰ ਫਰਕ ਹੈ, ਛੇ ਕੁ ਪਰਸੈਂਟ congress ਵੋਟਾਂ ਲੈ ਗਈ ਹੈ।
ਹੂੰ ਹੂੰ
ਤਾਂ ਜਿਹੜਾ ਇਹ ਕਰਦੇ ਸੀ ਜ਼ਿਆਦਾਤਰ ਥਾਵਾਂ ਦੇ ਉੱਤੇ ਜਾ ਕੇ congress ਦੇ ਖਿਲਾਫ, ਐਤਕੀ congress ਨੇ ਉੱਥੇ ਇਹ ਖੇਡ ਖੇਡੀ ਆ।
ਹੂੰ ਹੂੰ ਹੂੰ
ਠੀਕ ਆ, ਹਰ ਕਿਸੇ ਨੂੰ ਫਿਰ ਮੈਂ ਕਹਿਣਾ, ਜਦੋਂ ਇਹ ਲੜਦੇ ਮੈਂ ਉਦੋਂ ਵੀ ਕਹਿਣਾ, ਅੱਜ ਵੀ ਕਹਿਣਾ, ਹਰ ਕਿਸੇ ਨੂੰ ਰਾਈਟ ਹੁੰਦਾ ਗਗਨ ਲੜਨ ਦਾ ਅਧਿਕਾਰ ਆ।
ਜੀ ਹੂੰ
ਤਾਂ ਉਹ ਉਹਨਾਂ ਨੇ ਉੱਥੇ ਲੜ ਕੇ ਦੇਖਿਆ, ਜਿਹਦੇ ਵਿੱਚ ਆ ਨਤੀਜੇ ਆਪਣੇ ਸਾਹਮਣੇ ਆਏ ਹੈਗੇ ਮੋਟੇ ਮੋਟੇ ਰੂਪ।
ਹੂੰ ਜੀ। ਅੱਛਾ ਬਾਈ, ਜਿਹੜੇ ਵੱਡੇ ਚਿਹਰੇ ਸੀਗੇ, ਤਾਂ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਰੂੰਗਾ ਵੀ ਕੇਜਰੀਵਾਲ, ਜਿਵੇਂ ਪਹਿਲਾਂ ਵੀ ਪ੍ਰੋਗਰਾਮ ਡਿਸਕਸ ਕੀਤਾ ਸੀਗਾ ਕਿ ਕੇਜਰੀਵਾਲ ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ, ਤੁਸੀਂ ਪਾਵਰ ਮਾਣੀ ਹੁੰਦੀ ਆ, ਉਦੋਂ ਤੁਸੀਂ ਆਪਣੀਆਂ ਪ੍ਰਾਪਤੀਆਂ ਦੱਸਣੀਆਂ ਹੁੰਦੀਆਂ ਨੇ।
ਹੂੰ ਹਾਂ ਹਾਂ
ਕੇਜਰੀਵਾਲ ਦੀ ਇੱਕ ਨੈਗੇਟਿਵ ਰਾਜਨੀਤੀ ਵੀ ਰਹੀ ਹੈ ਕਿ ਸਿਰਫ ਇਹ ਕਹਿਣਾ ਕਿ ਇੱਥੇ ਹਰਾਉਣਾ ਸਿਰਫ ਹਰ ਗੱਲ ਤੇ BJP BJP, ਜਿਹੜਾ ਦੂਜਾ ਚੈਲੰਜ ਸੀਗਾ ਕਿ ਜੇ ਮੋਦੀ ਨੇ ਇਸ ਜਨਮ 'ਚ ਤਾਂ ਮੈਨੂੰ ਦਿੱਲੀ 'ਚ ਹਰਾ ਨਹੀਂ ਸਕਦੇ ਹੋ, ਉਹਨਾਂ ਨੂੰ ਜਨਮ ਦੁਬਾਰਾ ਲੈਣਾ ਪਏਗਾ। ਇਹ ਸਾਰੀਆਂ ਚੀਜ਼ਾਂ ਫਿਰ ਲੋਕਾਂ ਨੇ ਇਹਨੂੰ ਰਿਕਾਰਡ ਕੀਤਾ।
ਹਾਂ ਐਂ ਤੁਸੀਂ ਹੁਣ ਦੇਖੋ ਵੀ ਇਹ ਵੀ ਇੱਕ ਟ੍ਰੈਂਡ ਹੀ ਆ।
ਲਿਖ ਕੇ ਦਿੰਦੇ ਹੁੰਦੇ ਸੀ ਇਹ ਨਾ।
ਹਾਂ ਹਾਂ, ਐਤਕੀ ਲਿਖ ਕੇ ਕਿਉਂ ਨਹੀਂ ਦਿੱਤਾ?
ਹਾਂ
ਅੱਗੇ ਤਾਂ ਹਰ ਥਾਂ ਤੇ ਕਹਿ ਦਿੰਦੇ ਹੁੰਦੇ ਸੀ ਇਤਨੀ ਸੀਟें ਆ ਰਹੀਆਂ।
ਹਾਂ ਹਾਂ
ਗੁਜਰਾਤ 'ਚ ਗਲਤ ਹੋ ਗਿਆ ਸੀ ਵੈਸੇ ਉਹ, ਪਰ ਦਿੱਲੀ 'ਚ ਤਾਂ ਲਿਖ ਕੇ ਵੀ ਨਹੀਂ ਦਿੱਤਾ ਹਨਾ।
ਹਾਂ ਹੂੰ
ਇੱਥੇ ਤਾਂ ਜਮਾਂ ਹੀ ਉਹ ਸਾਫ਼ ਹੋਏ ਆ aam admi party ਦਾ ਜਿਹੜਾ ਉਹਨਾਂ ਦਾ ਪੈਟਰਨ ਹੈ।
ਹੂੰ ਹੂੰ ਹੂੰ
ਗਗਨ, ਗੱਲ ਉਨਾ ਚਿਰ ਹੀ ਆ, ਉਨਾ ਚਿਰ ਹੀ ਲੀਡਰਾਂ ਦੇ ਦਾਅਵੇ ਹੁੰਦੇ ਆ, ਉਨਾ ਚਿਰ ਹੀ ਸਭ ਕੁਝ ਹੁੰਦਾ ਜਦੋਂ ਤੁਸੀਂ ਜਿੱਤ ਰਹੇ ਹੋ।
ਹੂੰ ਹੂੰ
ਇੱਕ ਹਾਰ ਹਰ ਲੀਡਰ, ਇੱਕ ਮਹਾਨ ਲੀਡਰ ਤੇ ਇੱਕ ਆਮ ਲੀਡਰ ਦੇ ਨਾਲੋਂ ਜਿਹੜਾ ਉਹਦਾ ਫਰਕ ਹੁੰਦਾ, ਸਿਰਫ ਇੱਕ ਇਲੈਕਸ਼ਨ ਹਾਰਨ ਦਾ ਫਰਕ ਹੁੰਦਾ।
ਹੂੰ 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 ਹੂੰ
ਜਦੋਂ ਉਹ ਹਾਰ ਆ ਗਈ ਫਿਰ ਪਤਾ ਲੱਗਦਾ ਵੀ ਕਿਹੜੇ ਭਾਅ ਵਿਕਦੀ ਆ।
ਹੂੰ ਹੂੰ
ਜਦੋਂ ਦੀ aam admi party ਨੇ ਜਨਮ ਲਿਆ ਨਾ ਸਿਆਸਤ ਦੇ ਵਿੱਚ, ਇਹਨਾਂ ਨੇ ਹਾਰ ਦੇਖੀ ਬਹੁਤ ਘੱਟ ਹੈ।
ਹੂੰ ਹੂੰ ਹੂੰ
ਠੀਕ ਹੈ, ਦਿੱਲੀ ਦੇ ਵਿੱਚ ਸਰਕਾਰ ਬਣਾਈ ਇਹਨਾਂ ਨੇ, ਹਨਾ, ਉਹ ਸਰਕਾਰ ਨੂੰ ਸਪੋਰਟ ਜੀ ਦਿੱਤੀ, congress ਨੇ ਦਿੱਤੀ, ਚਲੋ ਉਹ ਤੋਂ ਬਾਅਦ ਇਹਨਾਂ ਨੇ ਸਰਕਾਰ ਤੋੜਤੀ, ਦੁਬਾਰੇ ਫਿਰ ਸਰਕਾਰ ਬਣ ਗਈ।
ਹੂੰ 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 ਤਕੜੀ ਮੈਜੋਰਟੀ ਮਿਲਦੀ ਰਹੀ ਦੋ ਵਾਰੀ।
ਹਾਂ ਹਾਂ, ਦੋ ਵਾਰੀ ਤਕੜੀ ਮੈਜੋਰਟੀ ਮਿਲੀ ਆ ਤੇ ਫਿਰ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਈ।
ਹੂੰ ਹੂੰ
ਹੁਣ ਕਿੰਨੀਆਂ ਕੁ ਰੀਜਨਲ ਖੇਤਰੀ ਪਾਰਟੀਆਂ ਇਹੋ ਜਿਹੀਆਂ ਜਿਨ੍ਹਾਂ ਦੀ ਦੂਜੇ ਸਟੇਟ ਦੇ ਵਿੱਚ ਵੀ ਸਰਕਾਰ ਹੋਵੇ, ਇਹ ਵੀ ਵੱਡੀ ਗੱਲ ਸੀ ਨਾ, ਇਹ ਬਣਾਈ।
ਹੂੰ ਹੂੰ ਬਿਲਕੁਲ।
ਤਾਂ ਇਹਨਾਂ ਨੇ ਸੱਤਾ ਦੇਖੀ ਬਹੁਤ ਆ।
ਹੂੰ ਹੂੰ
aam admi party ਸੱਤਾ ਤੋਂ ਬਾਹਰ ਰਹਿ ਕੇ ਕਿਹੋ ਜਿਹਾ ਵਿਵਹਾਰ ਕਰੂਗੀ?
ਇਹ ਮੈਂ ਮੈਂ ਇੱਥੇ ਆਉਣ ਲੱਗਿਆ ਸੀ ਕੀ ਹੁਣ ਕੇਜਰੀਵਾਲ ਸੱਤਾ ਤੋਂ ਬਿਨਾਂ ਬਚ ਜਾਣਗੇ? ਕਿਉਂਕਿ ਜਦੋਂ ਦੇ ਇਹ ਪੋਲਿਟਿਕਸ ਦੇ ਵਿੱਚ ਐਂਟਰ ਹੋਏ ਨੇ ਉਦੋਂ ਦੇ ਸਿਰਫ ਪਾਵਰ ਦੇ ਵਿੱਚ ਨੇ, ਆਊਟ ਆਫ ਪਾਵਰ ਹੁਣ ਹੋਏ ਹੈਗੇ। ਕਈ ਬੰਦਿਆਂ ਨੂੰ ਸੱਤਾ ਤੋਂ ਬਿਨਾਂ ਬਚਣਾ ਬਹੁਤ ਮੁਸ਼ਕਲ ਹੁੰਦਾ।
ਦੇਖੋ, ਇਹ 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 ਦੇਖਣਾ ਦਿਲਚਸਪ ਹੋਊਗਾ, ਕਿਉਂਕਿ ਜਦੋਂ ਇਹ ਸੱਤਾ 'ਚ ਸੀ ਉਦੋਂ ਇਹਨਾਂ ਨੇ ਆਪਦੇ ਦੋਸਤ ਘੱਟ ਤੇ ਦੁਸ਼ਮਣ ਵੱਧ ਬਣਾਏ ਆ।
ਹਾਂ ਹੂੰ
ਤੁਸੀਂ ਆਸ਼ੀਸ਼ ਖੈਤਾਨ ਨਾਂ ਦਾ ਇੱਕ ਪੱਤਰਕਾਰ ਹੁੰਦਾ ਸੀ, ਯਾਦ ਆ ਤੁਹਾਨੂੰ?
ਬਿਲਕੁਲ
ਆਸ਼ੂਤੋਸ਼ ਨਾਂ ਦਾ ਇੱਕ ਪੱਤਰਕਾਰ ਹੁੰਦਾ ਸੀਗਾ, ਜਿਹੜੇ ਅੱਜ ਕੱਲ੍ਹ ਸੱਤਿਆ ਹਿੰਦੀ ਚਲਾਉਂਦੇ ਆ, ਯਾਦ ਹੀ ਹੋਣਾ।
ਬਿਲਕੁਲ ਬਿਲਕੁਲ। ਹੂੰ
ਫੇਰ ਸ਼ਾਂਤੀ ਭੂਸ਼ਣ ਤੇ ਪ੍ਰਸ਼ਾਂਤ ਭੂਸ਼ਣ, ਕੁਮਾਰ ਵਿਸ਼ਵਾਸ ਨਾਂ ਦਾ ਕਵੀ ਜਿਹੜਾ ਅੱਜ ਕੱਲ੍ਹ ਹਨਾ ਰਾਮ ਕਥਾ ਵੀ ਕਰਦੇ ਆ।
ਹੂੰ ਜਿਨ੍ਹਾਂ ਨੇ ਅੱਜ ਤਾਂ ਬਹੁਤ ਮਤਲਬ ਤਿੱਖਾ ਬੋਲਿਆ ਗਿਆ ਜਿਹੜਾ ਅੱਜ।
ਹਾਂ ਠੀਕ ਆ ਯਾਰ, ਹੁਣ ਨਿਕਲੂਗਾ ਅੰਦਰੋਂ, ਐਡੀ ਕੀ ਗੱਲ ਆ।
ਹੂੰ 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 ਹੂੰ
ਹੁਣ ਜੇ ਕਿਸੇ ਨੇ ਮਾੜਾ ਕਰਿਆ ਫਿਰ ਆਈਂ ਥੋੜੀ ਆ ਉਹ ਚੀਜ਼ ਸਹੀ ਜਾ ਸਕਦੀ ਆ, ਤਾਂ ਉਹ ਤਾਂ ਨਿਕਲੂਗੀ ਅੰਦਰੋਂ।
ਹੂੰ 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 ਬਿਲਕੁਲ।
ਤਾਂ ਉਹ ਉਹ ਕਵੀ ਹੋ ਗਏ।
ਹੂੰ
ਇਹੋ ਜਿਹੇ ਬਹੁਤ ਸਾਰੇ ਲੋਕਾਂ ਦੇ, ਸਵਾਤੀ ਮਾਲੀਵਾਲ ਹੋ ਗਈ।
ਹੂੰ
ਗਗਨ, ਸਵਾਤੀ ਮਾਲੀਵਾਲ ਦਾ ਤਾਂ ਕੇਸ ਉਦੋਂ ਵੀ ਗਾਂਹ ਵਾਲਾ।
ਬਿਲਕੁਲ।
ਇਹ ਵੀ ਸੀ ਦਿੱਲੀ 'ਚ ਇੱਕ ਪਾਸੇ ਤਾਂ congress ਤੇ ਭਾਜਪਾ aam admi party ਦੇ ਖਿਲਾਫ ਲੜ ਰਹੀਆਂ ਸੀ, ਤੇ ਇੱਕ aam admi party aam admi party ਦੇ ਖਿਲਾਫ ਹੀ ਲੜ ਰਹੀ ਸੀ।
ਹੂੰ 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 ਮਤਲਬ ਉਹਨਾਂ ਦਾ ਕੇਸ ਹੀ ਗਾਂਹ ਦੀ ਗੱਲ ਕੀਤੀ ਕਿ ਇੱਕ ਔਰਤ ਦੀ ਪੱਤ ਨੂੰ ਹੱਥ ਪਾਉਣ ਵਾਲਾ ਬੰਦਾ, ਬਦਤਮੀਜ਼ੀ ਕਰਨ ਵਾਲਾ ਬੰਦਾ ਪੰਜਾਬ ਦੇ ਵਿੱਚ ਬਾਦਸ਼ਾਹ ਬਣਾ ਕੇ ਬਿਠਾਇਆ ਹੋਇਆ।
ਇਹ ਤਾਂ ਫਿਰ ਪੰਜਾਬੀਆਂ ਨੂੰ ਹੁਣ ਦੇਖਣਾ ਚਾਹੀਦਾ ਨਾ।
ਹੂੰ ਕਿ ਨਹੀਂ ਪੰਜਾਬੀ ਹੋ ਸਕਦਾ ਸਤਾਈ ਚ ਦੇਖਣ
ਨਹੀਂ, ਮੇਰੇ ਕਹਿਣ ਦਾ ਮਤਲਬ ਸੀ ਜਿਹੜੇ ਪੰਜਾਬ ਦੇ ਸੱਤਾ 'ਚ ਬੈਠੇ ਆ ਸਾਡੇ ਲੀਡਰ ਆ, ਸਾਡੇ ਮੁੱਖ ਮੰਤਰੀ, ਇਹ ਤਾਂ ਉਹਨਾਂ ਨੂੰ ਦੇਖੋ ਦੇਖਣਾ ਚਾਹੀਦਾ।
ਲੀਡਰ ਨੇ। ਹਾਂ ਬਿਲਕੁਲ। ਹੂੰ ਹੂੰ
ਪੰਜਾਬੀ ਤਾਂ ਸਤਾਈ 'ਚ ਦੇਖ ਹੀ ਲੈਣਗੇ, ਹੋ ਸਕਦਾ ਇਹ ਤਾਂ ਮੁੱਖ ਮੰਤਰੀ ਨੂੰ ਹੀ ਦੇਖ ਲੈਣ।
ਹੂੰ ਹੂੰ ਮੈਂ ਮੈਂ ਜੀ ਜੀ
ਪਰ ਹੁਣ ਹੁਣ ਜਿਹੜੇ ਥਾਂ ਤੇ ਬੈਠੇ ਆ ਉਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ।
ਹੂੰ ਹੂੰ
ਪਰ ਲਗਾਤਾਰ ਸੱਤਾ ਦੇ ਵਿੱਚ ਸੱਤਾ ਦੋਸਤ ਬਣਾਉਣ ਵੇਲੇ ਦੀ ਓਪਰਚੁਨਿਟੀ ਹੁੰਦੀ ਹੈ, ਦੁਸ਼ਮਣ ਤਾਂ ਜਦੋਂ ਮਰਜ਼ੀ ਬਣਾ ਲਓ।
ਹੂੰ ਹੂੰ ਹੂੰ
ਇਹਨਾਂ ਨੇ ਸੱਤਾ 'ਚ ਆ ਕੇ ਦੁਸ਼ਮਣ ਬਹੁਤ ਬਣਾਏ ਆ।
ਹੂੰ
ਹੁਣ ਉਹਦਾ ਨੁਕਸਾਨ ਇਹਨਾਂ ਨੂੰ ਹੋ ਸਕਦਾ, ਕਿੰਨਾ ਹੁੰਦਾ ਇਹ ਦੇਖਣਾ ਦਿਲਚਸਪ ਹੈ।
ਹੂੰ ਹੂੰ
ਵਿਚਾਰਧਾਰਾ ਇਹਨਾਂ ਦੀ ਰਹੀ ਕੋਈ ਨਹੀਂ। ਜਦੋਂ ਸ਼ੁਰੂਆਤ ਕੀਤੀ ਸੀ ਇਹਨਾਂ ਨੇ, ਇਹ ਹੁੰਦੇ ਸੀਗੇ ਇੱਕ ਲਿਬਰਲ ਸੈਂਟਰ ਲੈਫਟ, ਠੀਕ ਹੈ, ਥੋੜੇ ਥੋੜੇ ਖੱਬੇ ਪੱਖੀਆਂ ਵਾਲੀ ਗੱਲ ਕਰਦੇ ਹੁੰਦੇ ਸੀ, ਲਿਬਰਲ ਸੀਗੇ ਤੇ ਸੈਂਟਰ ਪੋਜੀਸ਼ਨ ਲੈਂਦੇ ਸੀ।
ਹੂੰ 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 ਹੂੰ
ਫਿਰ ਉਹੀ ਕੇਜਰੀਵਾਲ ਜਿਹੜੇ ਇੰਟਰਵਿਊ 'ਚ ਕਹਿੰਦੇ ਆ ਕਿ ਯਾਰ ਮੈਂ ਕਿਸੇ ਧਰਮ ਨੂੰ ਨਹੀਂ ਮੰਨਦਾ, ਮੈਂ ਰੱਬ ਨੂੰ ਨਹੀਂ ਮੰਨਦਾ, ਹਨਾ, ਉਹਨਾਂ ਦੀ ਇੰਟਰਵਿਊ ਪਈ ਆ।
ਹੂੰ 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 ਹੂੰ
ਫਿਰ ਉਹ ਕਹਿੰਦਾ ਵੀ ਮੈਨੂੰ ਦੇਵੀ ਦੇਵਤੇ ਦਿਸਣ ਲੱਗ ਗਏ।
ਹੂੰ
ਦਿਸਣ 'ਚ ਕੋਈ ਦਿੱਕਤ ਥੋੜੀ ਆ, ਤੁਸੀਂ ਕਿਸੇ ਨੂੰ ਜ਼ਿਆਦਾ ਸ਼ਰਧਾ ਨਾਲ ਪੂਜੋਗੇ ਉਸ ਨੂੰ ਸੁਪਨੇ 'ਚ ਦਿਸਣ ਲੱਗ ਜਾਂਦੇ ਆ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਪਰ ਗਗਨ ਆਏ ਥੋੜੀ ਵੀ ਇਲੈਕਸ਼ਨ, ਗੁਜਰਾਤ ਇਲੈਕਸ਼ਨ ਤੋਂ ਪਹਿਲਾਂ ਹੀ ਦਿਸਦੇ ਆ।
ਹੂੰ ਜੇ ਹਨੂਮਾਨ ਚਾਲੀਸਾ ਤੇ ਗੱਲ ਜਦੋਂ ਆਉਂਦੀ ਸੀ, ਉੱਥੇ ਵੀ ਗੱਲ ਪਹੁੰਚੀ ਨਾ।
ਹਾਂ, ਉੱਥੇ ਵੀ ਪਹੁੰਚਦੀ ਹੈ ਗੱਲ, ਹਨਾ।
ਹੂੰ
ਤਾਂ ਜੇ ਇਹ ਇਲੈਕਸ਼ਨ ਤੋਂ ਪਹਿਲਾਂ ਹੁੰਦਾ ਸੀ, ਜਿਹਦੇ ਕਰਕੇ ਆਪਣੇ ਵਰਗੇ ਲੋਕਾਂ ਨੂੰ ਇਤਰਾਜ਼ ਹੁੰਦਾ ਸੀ, ਵਿਚਾਰਧਾਰਾ ਰਹੀ ਕੋਈ ਨਹੀਂ।
ਹੂੰ ਜੀ
ਹੁਣ ਵਿਚਾਰਧਾਰਾ ਬਿਨਾਂ ਪਾਰਟੀ ਸਰਵਾਈਵ ਕਿਵੇਂ ਕਰੂਗੀ?
ਹੂੰ
ਮੈਨੂੰ ਜਿਹੜਾ ਡਰ ਆ ਉਹ ਪੰਜਾਬ ਨੂੰ ਲੈ ਕੇ ਆ ਕਿ ਕਿਤੇ ਇਹ ਨਾ ਹੋਵੇ ਹੁਣ ਦਿੱਲੀ, ਦੇਖੋ ਜਿੰਨਾ ਇਹਨਾਂ ਨੇ ਪ੍ਰਚਾਰ ਕਰਨਾ ਉਨਾ ਤਾਂ ਕਰਨਾ ਹੀ ਹੈ।
ਹੂੰ ਹੂੰ ਹੂੰ
ਪਹਿਲਾਂ ਦਿੱਲੀ ਤੇ ਪੰਜਾਬ ਦੋਨੇ ਸਰਕਾਰਾਂ ਕਰਦੀਆਂ ਸੀ, ਕਿਤੇ ਇਹ ਤਾਂ ਨਹੀਂ ਹੁਣ ਸਾਰਾ ਪ੍ਰਚਾਰ ਪੰਜਾਬ ਰਾਹੀਂ ਹੀ ਕਰਿਆ ਜਾਊਗਾ?
ਹੂੰ ਹੂੰ ਹੂੰ
ਕੀ ਇਹ ਤਾਂ ਨਹੀਂ ਜਿੰਨੇ ਬੰਦੇ ਅੱਗੇ ਦਿੱਲੀ ਦੇ ਵਿੱਚ ਵੀ ਸੈੱਟ ਕਰੇ ਵੇ ਸੀ ਉਹਨਾਂ ਸਾਰਿਆਂ ਨੂੰ ਵੀ ਹੁਣ ਪੰਜਾਬ ਸਰਕਾਰ ਤੇ ਬੋਝ ਪਾ ਕੇ ਸੈੱਟ ਕਰਿਆ ਜਾਊ?
ਹੂੰ ਜਿਵੇਂ ਯੋਗਸ਼ਾਲਾ ਵਾਲੇ ਸੀ ਸ਼ਾਇਦ, ਉਹ ਦਿੱਲੀਓਂ ਫ੍ਰੀ ਹੋਏ ਤੇ ਉਹ ਪੰਜਾਬ ਦੇ ਵਿੱਚ ਲਿਆ ਕੇ ਸੈੱਟ ਕਰਤੇ।
ਹਾਂ ਹਾਂ
ਹੁਣ ਜੇ ਇਹ ਤਾਂ ਨਹੀਂ ਜਿਹੜੇ ਦਿੱਲੀਓਂ ਫ੍ਰੀ ਹੋਣਗੇ ਉਹ ਪੰਜਾਬ ਦੇ ਵਿੱਚ ਸੈੱਟ ਕੀਤੇ ਜਾਣ,
ਬਿਲਕੁਲ ਆਹੀ ਆ ਕਿ ਤੇ ਪੰਜਾਬ ਦੂਜੇ
ਪੰਜਾਬ ਦੇ ਸਿੱਧੀ ਤੌਰ ਤੇ ਖਜ਼ਾਨੇ ਤੇ ਵਜਨ।
ਉਹ ਤਾਂ ਪੈਣਾ ਤਾਂ ਖਜ਼ਾਨੇ ਤੇ ਹੀ ਆ, ਜਿਹੜਾ ਵੀ ਪੰਜਾਬ ਚ ਆ ਕੇ ਬੈਠੂਗਾ।
ਹੂੰ ਹੂੰ
ਪੰਜਾਬ ਦੀ ਜੇ ਸਿਕਿਉਰਿਟੀ ਵੀ ਮਿਲਦੀ ਹੈ ਕਿਸੇ ਨੂੰ, ਉਹ ਵੀ ਤਾਂ ਸਾਡੇ ਖਜ਼ਾਨੇ ਤੇ ਹੀ ਆ ਨਾ, ਬੋਝ ਤਾਂ ਆਰਥਿਕ ਹੀ ਆ।
ਹੂੰ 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 ਹੂੰ
ਉਹ ਤਾਂ ਇਹ ਕਾਫੀ ਕੁਛ ਆ। ਹੁਣ ਇਹਦੇ ਚ ਮੁੱਖ ਮੰਤਰੀ ਕੋਲ ਇੱਕ ਮੌਕਾ ਵੀ ਹੈ, bhagwant mann ਕੋਲੇ ਬਹੁਤ ਵੱਡਾ ਮੌਕਾ, ਬਹੁਤ ਹੀ ਵਿਰਾਟ ਰੂਪ ਚ ਉੱਭਰਨ ਦਾ।
ਹੂੰ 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 ਜੀ
ਪਰ ਜੇ ਉਹ ਉੱਭਰਨਾ ਚਾਹਣ, ਜੇ ਉੱਭਰਨਾ ਨਹੀਂ ਚਾਹੁੰਦੇ, ਉਹਨੂੰ ਫਿਰ ਵੱਡਾ ਕੋਈ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਇੱਕ ਛਣ, ਇੱਕ ਪਲ ਹੁੰਦਾ ਇਤਿਹਾਸ ਦੇ ਵਿੱਚ, ਜੋ ਬਣਦਾ ਹੀ ਤਾਂ ਕਿ ਕਿਸੇ ਨੂੰ ਬਹੁਤ ਉੱਭਰਵੇਂ ਵਿਰਾਟ ਰੂਪ ਦੇ ਵਿੱਚ ਆਉਣ ਦਾ ਮੌਕਾ ਮਿਲ ਸਕੇ।
ਹੂੰ ਹੂੰ
ਪਰ ਕਈ ਲੋਕਾਂ ਦੀ ਮਾੜੀ ਕਿਸਮਤ ਤੇ ਨਿੱਜੀ ਤੌਰ ਦੇ ਉੱਤੇ ਉਹਨਾਂ ਦੀ ਨਿਰਬਲਤਾ ਹੀ ਇੰਨੀ ਹੁੰਦੀ ਆ, ਉਹ ਹੋਰ ਛੋਟੇ ਹੋ ਜਾਂਦੇ ਆ ਉਸ ਪਲ ਦੇ ਵਿੱਚ।
ਹੂੰ ਨਵਰੀਤ ਬਾਈ, ਆਖਰੀ ਪੁਆਇੰਟ, ਜਿਸ ਤਰ੍ਹਾਂ ਤੁਸੀਂ ਕਹੇ ਕਿ ਪੰਜਾਬ ਦੇ ਵਿੱਚ ਜਦੋਂ ਸਤਾਰਾਂ ਦੇ ਵਿੱਚ ਵਧੀਆ ਲੜੇ ਇਹ, ਚਲੋ ਵੀਹ ਬਾਈ ਸੀਟਾਂ ਤੇ ਰੋਗੇ, ਬਾਈ ਦੇ ਵਿੱਚ ਪੰਜਾਬ ਦਿੱਲੀ ਦੀ ਰਿਫਲੈਕਸ਼ਨ ਤਾਂ ਸੀ ਨਾ, ਉਹ ਸਾਰੀਆਂ ਚੀਜ਼ਾਂ ਨੂੰ ਸੀਗੀ ਪਤਾ ਜਾਂ ਨਾ, ਪਰ ਉਹ ਚੀਜ਼ਾਂ ਦਿਖਾਉਂਦੇ ਰਹੇ, ਦਿੱਲੀ ਮਾਡਲ ਦਿੱਲੀ ਮਾਡਲ, ਸਿੱਖਿਆ ਦਾ, ਸਿਹਤ ਦਾ ਜਾਂ ਮੁਹੱਲਾ ਕਲੀਨਿਕ ਵਗੈਰਾ, ਹਰ ਚੀਜ਼ ਪ੍ਰਚਾਰਦੇ ਰਹੇ।
ਹੂੰ ਹਾਂ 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 ਹੂੰ ਹਾਂ
ਪਰ ਕੀ ਹੁਣ ਜਦੋਂ ਦੋ ਹਜ਼ਾਰ ਸਤਾਈ ਹੋਊਗਾ ਕਿਤੇ ਉਹ ਵੀ ਦੋ ਹਜ਼ਾਰ ਪੱਚੀ ਦੇ ਦਿੱਲੀ ਦੀ ਰਿਫਲੈਕਸ਼ਨ ਤਾਂ ਨਹੀਂ ਹੋ ਜੂਗੀ?
ਹਾਂ ਆ ਹੋ ਸਕਦਾ,
ਕਿਉਂਕਿ ਜੇ ਚੰਗੇ ਦੀ ਰਿਫਲੈਕਸ਼ਨ ਆ ਤਾਂ ਮਾੜੇ ਦੀ ਵੀ ਹੋ ਸਕਦੀ ਹੈ।
ਨਹੀਂ ਨਹੀਂ ਬਿਲਕੁਲ ਹੋ ਸਕਦੀ ਹੈ, ਰਿਫਲੈਕਸ਼ਨ ਕਿਸੇ ਵੀ ਪਾਸੇ ਵੱਲ ਜਾ ਸਕਦੀ ਹੈ।
ਹਾਂ ਹਾਂ ਹਾਂ
ਇਹ ਵੀ ਹੋ ਸਕਦਾ ਦਿੱਲੀ ਦੇ ਵਿੱਚ ਲੋਕ ਕੇਜਰੀਵਾਲ ਹੋਰਾਂ ਨੂੰ ਯਾਦ ਕਰਨ, ਇਹ ਵੀ ਹੋ ਸਕਦਾ, ਕਿਉਂਕਿ ਹਾਂ ਉਹ BJP ਦੀ ਆ ਕਿ BJP ਕਿਵੇਂ ਕੰਮ ਕਰਦੀ ਆ।
ਹੂੰ ਹੂੰ ਉਹ BJP ਤੇ ਕਿਵੇਂ ਪਰਫਾਰਮ ਕਰਦੀ। ਹੂੰ
ਗਗਨ, ਕੰਮ ਇੰਨੇ ਜੇ ਦੇਖਿਆ ਜਾਵੇ ਕੋਈ ਮਾੜੇ ਵੀ ਨਹੀਂ ਕਰੇ ਦਿੱਲੀ ਦੇ ਐਂਗਲ ਤੋਂ।
ਹੂੰ ਹੂੰ ਜੀ ਹੂੰ
ਦੇਖੋ ਪੰਜਾਬ ਦਾ ਐਂਗਲ ਹੋਰ ਆ, ਪਰ ਦਿੱਲੀ ਦੇ ਐਂਗਲ ਦੇ ਉੱਤੇ ਜਿਹੜੀਆਂ ਲੋਕਾਂ ਦੀਆਂ ਜ਼ਿਆਦਾਤਰ ਜ਼ਰੂਰਤਾਂ ਸੀ ਉਹ ਸਰਕਾਰ ਨੇ ਪੂਰੀਆਂ ਕਰੀਆਂ।
ਹੂੰ
ਪਰ ਹੁਣ ਇਹ ਤਾਂ ਲੋਕਾਂ ਨੂੰ ਵੀ ਸਮਝਣਾ ਪਊਗਾ ਨਾ ਯਾਰ, ਵੀ ਜਾਂ ਤਾਂ ਬੁੜੀਆਂ ਨੂੰ ਪੈਸੇ ਮਿਲ ਸਕਦੇ ਆ ਜਾਂ ਵਿਕਾਸ ਹੋ ਸਕਦਾ, ਸਭ ਕੁਝ ਫ੍ਰੀ ਮਿਲੂਗਾ ਜਾਂ ਚੀਜ਼ਾਂ ਬਣਨਗੀਆਂ ਤੁਹਾਡੇ ਆਸੇ-ਪਾਸੇ।
ਹੂੰ ਹੂੰ ਹਾਂ ਹੂੰ ਹੂੰ ਹੂੰ
ਸਭ ਕੁਝ ਇਕੱਠਾ ਨਹੀਂ ਮਿਲਦਾ, ਨਾ ਹੀ ਮਿਲ ਸਕਦਾ।
ਹੂੰ ਹੂੰ
ਤੇ ਜਿਹੜੀ ਪਾਰਟੀ ਵੀ ਇਕੱਠਾ ਦੇਣ ਦਾ ਦਾਅਵਾ ਕਰਦੀ, ਉਹ ਝੂਠ ਬੋਲ ਰਹੀ ਹੈ ਜੀ।
ਹੂੰ ਮਤਲਬ ਠੀਕ ਹੈ, ਜਾਂ ਤਾਂ ਫਿਰ ਰੋਡਵੇਜ ਦਾ ਕਿਰਾਇਆ ਮਾਫ ਹੋ ਸਕਦਾ ਜਾਂ ਰੋਡਵੇਜ ਮਾਫ ਵਾਧੇ 'ਚ ਹੋ ਸਕਦੀ ਆ, ਜਾਂ ਨਵੀਆਂ ਬੱਸਾਂ ਤੇ ਟਾਈਮ ਸਿਰ ਬਣਨਗੀਆਂ।
ਹਾਂ, ਜਾਂ ਨਵੀਂ ਹਾਂ ਜਾਂ ਨਵੀਆਂ ਬੱਸਾਂ ਪੈਣਗੀਆਂ। ਹਾਂ, ਸਰਵਿਸ ਜੀ, Thank you.
ਜੀ ਜੀ ਜੀ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।